ਸਤਿ ਸ੍ਰੀ ਅਕਾਲ ਦੋਸਤੋ, ਸਭ ਰਾਜੀ ਖੁਸ਼ੀ ਹੋਵੋਗੇ। ਅੱਜ ਅਸੀਂ ਦੋਸਤੋ ਆਏ ਹਾਂ ਕੰਮ ਤੇ। ਕੰਮ ਸੀ ਬਿਲਡਿੰਗ ਬਣਾਉਣ ਦਾ। ਬਿਲਡਿੰਗ ਦਾ ਨਹੀਂ, ਮਿਸਤਰੀ ਦਾ ਜਿਹੜਾ ਚਣਾਈ ਵਾਲਾ ਦਾ ਥੋੜ੍ਹਾ ਜਿਹਾ ਕੰਮ ਨਿਬੜਿਆ ਹੋਇਆ, ਸਿਰਫ ਇੱਥੇ ਹੁਣ ਜੋੜੀਆਂ ਲਾਉਣ ਵਾਲੀਆਂ ਰਹਿ ਗਈਆਂ। ਬਾਕੀ ਜਿਵੇਂ ਆਪਣੇ ਇੰਡੀਆ ਦੇ ਵਿੱਚ ਘਰ ਬਣਾਉਂਦੇ ਆਪਾਂ, ਮਿਸਤਰੀ ਬਣਾ ਕੇ ਚਲਿਆ ਜਾਂਦਾ ਤੇ ਸਾਫ਼ ਸਫਾਈ ਸਾਰਾ ਉੱਥੇ ਜਿੰਨਾ ਮਟੀਰੀਅਲ ਕੋਈ ਵੇਸਟ ਪਿਆ ਹੁੰਦਾ ਸਾਰਾ ਆਪਾਂ ਨੂੰ ਚੱਕਣਾ ਪੈਂਦਾ। ਇੱਥੋਂ ਦਾ ਸਿਸਟਮ ਕੁਛ ਹੋਰ ਹੈ। ਇੱਥੇ ਜੋ ਮਟੀਰੀਅਲ ਟੁੱਟ ਭੱਜ ਜੋ ਬਚਦਾ ਇੱਥੇ ਮਟੀਰੀਅਲ ਸਭ ਮਿਸਤਰੀ ਨੂੰ ਹੀ ਚੱਕਣਾ ਪੈਂਦਾ। ਜਿਵੇਂ ਕਿ ਮੰਨ ਲਓ ਅਸੀਂ ਇੱਥੇ ਆਏ ਹਾਂ, ਮਿਸਤਰੀ ਕਰਕੇ ਚਲਿਆ ਗਿਆ, ਮਤਲਬ ਅਸੀਂ ਲੇਬਰ ਦੇ ਤੌਰ 'ਤੇ ਕੰਮ 'ਤੇ ਆਏ ਹਾਂ ਇੱਥੇ, ਉਹ ਸਾਨੂੰ ਹੀ ਕਰਨਾ ਪੈਣਾ। ਜਦੋਂ ਕਲੀਨ ਹੋ ਗਿਆ ਸਾਰਾ ਕਰਨਾ ਪੈਣਾ। ਦੇਖੋ ਗਾਰਾ ਪਿਆ ਆ, ਸਾਰਾ ਗਾਰਾ ਜਿੰਨਾ ਇੱਥੇ ਮੀਂਹ ਪੈ ਗਿਆ ਸੀ, ਮੀਂਹ ਨਾਲ ਸਾਰਾ ਗਾਰਾ ਥੱਲੇ ਇੱਥੇ ਖਿੰਡ ਗਿਆ ਸੀ, ਉਹ ਗਾਰਾ ਸਾਰਾ ਚੱਕਿਆ ਆ, ਉਹ ਸਾਰਾ ਚੱਕਿਆ ਜਿੰਨਾ ਵੀ ਇੱਥੇ ਮਟੀਰੀਅਲ ਪਿਆ, ਉਸ ਤੋਂ ਬਾਅਦ ਸਾਰਾ ਕਲੀਨ ਕਰਕੇ ਦੇਣਾ ਪੈਂਦਾ। ਇੱਦਾਂ ਦਾ ਸਿਸਟਮ ਨਹੀਂ ਹੈਗਾ ਕਿ ਮਿਸਤਰੀ ਨੇ ਕੰਮ ਕੀਤਾ ਤੇ ਕਰਕੇ ਚਲਿਆ ਗਿਆ। ਆਪਣੇ ਤਾਂ ਮੱਥਾ ਮਾਰੀ ਜਾਂਦਾ, ਬਾਅਦ 'ਚ ਇੱਟਾਂ ਚੱਕ ਲਓ, ਟੁੱਟ ਭੱਜ ਸਾਰੀ ਚੱਕ ਕੇ ਵਿੱਚ ਸੱਟ ਕੇ ਆਉਣੀ ਪੈਂਦੀ, ਕੋਈ ਛੱਪੜ ਦੇ ਕਿਨਾਰੇ ਸਿੱਟਿਆ ਹੁੰਦਾ, ਕੋਈ ਕਿੱਥੇ ਸਿੱਟਿਆ ਹੁੰਦਾ। ਇੱਥੇ ਸਿਸਟਮ ਬਣਿਆ ਹੋਇਆ ਕਿ ਕੰਧ ਦੇ ਨਾਲ ਇਹਨਾਂ ਨੇ ਬਹੁਤ ਡੂੰਘਾ ਰੱਖਿਆ ਹੋਇਆ ਥੱਲੇ, ਉਹ ਸਾਰਾ ਮਟੀਰੀਅਲ ਉਹਦੇ ਵਿੱਚ ਹੀ ਦੱਬਣਾ। ਮਤਲਬ ਇਹ ਨਹੀਂ ਹੈਗਾ ਕਿ ਵੀ ਤੁਸੀਂ ਊਂ ਸਿੱਟ ਦਿਓਗੇ ਗਾਰਬੇਜ। ਇੱਦਾਂ ਇਹਨਾਂ ਦਾ ਮਤਲਬ ਸਿਸਟਮ ਬਹੁਤ ਵਧੀਆ ਬਣਿਆ ਹੋਇਆ। ਬਾਕੀ ਕੰਮ ਦਾ ਰਹੀ ਗੱਲ ਕੰਮ ਦੀ, ਕੰਮ ਦਾ ਦੇਖੋ ਕਰਨਾ ਪੈਣਾ ਸਭ, ਹੈ ਨਾ। ਅਸੀਂ ਵੀ ਰੇਹੜੀ ਲੈ ਕੇ ਚੜ੍ਹਾਈ 'ਤੇ ਚੜ੍ਹਦੇ ਹਾਂ, ਦੇਖੋ ਕਿੰਨਾ ਡੂੰਘਾ ਰੱਖਿਆ ਵਾ ਥੱਲੇ ਇਹਨਾਂ ਨੇ ਸਾਰਾ ਪਾ ਕੇ। ਉਹ ਸਾਡਾ ਯਾਰ, ਤੇ ਸਿਸਟਮ ਇੱਦਾਂ ਦਾ ਕਿ ਕੰਮ ਕੋਈ ਵੀ ਵੀਰੇ ਕਰਨਾ ਪੈਣਾ ਆ ਕੇ ਇੱਥੇ ਨਾ, ਇਹ ਸੱਚਾਈ ਆ। ਬੋਲੀ ਜ਼ਰੂਰ ਸਿੱਖ ਕੇ ਆਇਓ, ਜੋ ਬੋਲੀ ਨਹੀਂ ਆਉਂਦੀ ਵੀਰੇ ਨਾ, ਬੋਲੀ ਬਹੁਤ ਔਖਾ ਕਰਦੀ ਹੈ। ਬੋਲੀ ਪਿੱਛੇ ਅਸੀਂ ਵੀ ਸਾਰਿਆਂ ਨਾਲ ਹੀ ਸਮਝਦੇ ਹਾਂ ਜੋ ਸਾਨੂੰ ਹੈ ਨਾ ਆਉਂਦਾ, ਪਰ ਕਰਨਾ ਪੈਂਦਾ। ਹਾਂ, ਆਹ ਗੋਰਾ ਸਾਡਾ ਬੰਗਿਆਂ ਵਾਲਾ ਆ, ਜਿੱਥੇ ਪਾਣੀ ਖੜ੍ਹਦਾ ਸੀ ਉੱਥੇ ਬਜਰੀ ਖਿਲਾਰਤੀ ਆ। ਹੁਣ ਅਸੀਂ ਚੱਲੇ ਹਾਂ ਵਾਪਸ। ਬਾ ਇੱਥੇ ਜਦੋਂ ਮਤਲਬ ਜਿੰਨਾ ਵੀ ਗੱਤਾ ਖਿਲਰਿਆ ਸਾਰਾ ਮਤਲਬ ਚੱਕ ਕੇ ਲੈ ਕੇ ਜਾਣਾ ਆਪਾਂ। ਉਹ ਕਾਲਾ ਲਿਫਾਫਾ ਲੈ ਕੇ ਗਿਆ ਨਾ, ਉਹਦੇ ਵਿੱਚ ਸਾਰਾ ਮਤਲਬ ਜਿੰਨਾ ਵੀ ਇੱਥੇ ਗੱਤਾ ਸੀ ਉਹ ਸਾਰੇ ਸਾਰਾ ਚੱਕ ਕੇ ਲੈ ਜਾਣਾ ਪੈਂਦਾ। ਇੱਥੇ ਮਤਲਬ ਕੁਛ ਵੀ ਚੀਜ਼ ਨਹੀਂ ਛੱਡਦੇ। ਉਸ ਤੋਂ ਬਾਅਦ ਸਾਰਾ ਮਤਲਬ ਕਲੀਨ ਕਰਕੇ ਦੇਣਾ ਹੁੰਦਾ। ਇੱਥੇ ਜਿਹੜਾ ਮਾ ਘਰ ਦਾ ਮਾਲਕ ਆ ਉਹ ਸਫਾਈ ਕੋਈ ਨਹੀਂ ਕਰੂਗਾ, ਜਿੰਨੇ ਮਿਸਤਰੀ ਲੱਗੇ ਨੇ ਜਾਂ ਬੰਦੇ ਲੱਗੇ ਨੇ ਉਹ ਸਾਰਾ ਸਾਫ਼ ਉਹੀ ਕਰਨਗੇ। ਇੱਥੇ ਇੱਥੇ ਕੁਛ ਵੀ ਨਹੀਂ ਛੱਡਦੇ, ਇਹ ਸਾਰਾ ਕੁਛ ਚੱਕ ਕੇ ਲੈ ਜਾਂਦੇ ਨੇ ਇੱਥੋਂ। ਗੱਡੀ ਸਾਡੀ ਗਈ ਆ ਸਮਾਨ ਲਾਉਣ, ਅਸੀਂ ਹੁਣ ਇੱਥੇ ਰੁਕ ਗਏ ਆ। ਆਹ ਕੰਧ ਸੀ ਜਿਹੜੀ ਕੱਲ੍ਹ ਤਿਆਰ ਕੀਤੀ ਸੀਗੀ, ਮਤਲਬ ਇੱਥੇ ਪੈਡ ਸਪੋਰਟ ਦੇਣ ਵਾਸਤੇ ਜਿਵੇਂ ਕਿ ਢੂਲਾ ਬੰਨ੍ਹਣ ਵਾਲੀ ਗੱਲ ਆ। ਬਾਕੀ ਤਾਂ ਸਾਰਾ ਕੁਛ ਮਤਲਬ ਮਸ਼ੀਨਾਂ ਨਾਲ ਹੀ ਹੁੰਦਾ। ਉਹ ਕੱਲ੍ਹ ਉੱਪਰ ਆਈਆਂ ਸੀ ਬਾਦਰੇ ਦੇ ਉੱਪਰ ਇੱਟਾਂ। ਤੇ ਬਾਕੀ ਜਿਵੇਂ ਇੱਥੇ ਭਾਰਾ ਕੰਮਾਂ ਵਿੱਚ ਮਾਲਕਾਂ ਦੇ ਥੋੜ੍ਹੇ ਬਹੁਤੇ ਜਿਵੇਂ ਕੜਛੀਆਂ ਚਮਚੇ ਕਹਿ ਦਿੰਦੇ ਆਪਾਂ ਪੰਜਾਬੀ 'ਚ।
ਇੱਥੇ ਜਿਵੇਂ ਮਾਲਕ ਦੇ ਕੜਛੀਆਂ ਚਮਚੇ ਬਣੇ ਹੋਏ ਆ ਨਾ, ਉਹ ਜਿਵੇਂ ਆ ਜਾਣ, ਉਹ ਥੋੜ੍ਹਾ ਜਿਹਾ ਵੱਧ ਤੰਗ ਕਰਦੇ ਨੇ। ਨਹੀਂ ਵੈਸੇ ਸਾਡੇ ਨਾਲ ਜਿਵੇਂ ਉਹ ਸਲਵਾ ਤੋਂ ਰਹੇ ਮੋਟਾ ਜਿਹਾ, ਮੈਂ ਤੁਹਾਨੂੰ ਪਹਿਲੀਆਂ ਵੀਡੀਓ 'ਚ ਦਿਖਾਇਆ, ਉਹ ਬੰਦਾ ਬਹੁਤ ਹੀ ਵਧੀਆ, ਠੀਕ ਹੈ ਨਾ। ਬਾਕੀ ਜਿੱਦਾਂ ਲੱਕੜਾਂ ਨੇ, ਜਿੱਦਾਂ ਸਾਰਾ ਕੰਮ ਨਿਬੜ ਜਾਂਦਾ, ਜਿਵੇਂ ਆਹ ਲੱਗੀਆਂ ਹੋਈਆਂ ਦੇਖ ਸਰੀਆਂ ਦੇ ਉੱਪਰ ਇਹ ਸਪੋਰਟਰ ਮਤਲਬ ਕਵਰ ਕੀਤਾ ਹੋਇਆ ਸਰੀਆ ਵੀ ਕਿਸੇ 'ਚ ਲੱਗੇ ਨਾ ਕਿਸੇ ਦੇ, ਇਹ ਕਵਰ ਕਰਦੇ ਨੇ। ਇਸ ਤਰ੍ਹਾਂ ਜਿਵੇਂ ਉਹ ਚੀਜ਼ਾਂ ਨੇ ਸਾਰੀਆਂ ਮਤਲਬ ਕਲੀਨ ਕਰਨੀਆਂ ਹੁੰਦੀਆਂ। ਉਦੋਂ ਉਸ ਤੋਂ ਬਾਅਦ ਤਾਂ ਚਲੋ ਇਹ ਸਾਰਾ ਮਟੀਰੀਅਲ ਚੱਕੇ ਜਾਣਾ ਗਾ। ਬਾਕੀ ਇਹ ਜਿੰਨੀ ਬਜਰੀ ਆ ਸਾਰੀ ਮਤਲਬ ਇਹ ਖਿਲਾਰਦੀਆਂ ਗਰਾਊਂਡ ਦੇ ਉੱਤੇ, ਪਾਣੀ ਨਾ ਖੜ੍ਹੇ ਜਿੱਦਾਂ, ਮਤਲਬ ਸਾਰੀ ਬਜਰੀ ਇੱਥੇ ਮਤਲਬ ਚੱਕਣੀ ਨਹੀਂ, ਇੱਥੇ ਹੀ ਖਿਲਾਰੀ ਜਾਣੀ ਹੈ। ਇਹ ਬਜਰੀ ਤਾਂ ਇੱਥੇ ਹੀ ਛੱਡ ਜਾਂਦੇ ਨੇ, ਬਜਰੀ ਨਹੀਂ ਮਤਲਬ ਲੈ ਕੇ ਜਾਂਦੇ ਨੇ। ਆਹ ਪੱਧਰ ਕਰਕੇ ਬਾਕੀ ਇਹਦੇ ਉੱਪਰ ਜਿਹੜਾ ਮਲਬਾ ਪੈਣਾ ਹਜੇ, ਉਹਦੀ ਉਸ ਦੀ ਅਗਲੀ ਵੀਡੀਓ ਤੁਹਾਨੂੰ ਅੱਗੇ ਦਿਖਾਵਾਂਗੇ। ਲਓ ਜੀ ਮਿੱਤਰੋ, ਕੰਮ ਸਾਡਾ ਗਿਆ ਨਿਬੜ, ਮੂੰਹ ਤੇ ਧੋ ਲਿਆ, ਹੁਣ ਚੱਲੇ ਦੁਬਾਰਾ ਗਰਾਜ 'ਚ। ਪਹਿਲਾਂ ਤਾਂ ਉੱਥੇ ਘਾਹ ਕੱਟਣ ਦਾ ਮੈਸੇਜ ਆਇਆ ਸੀ ਵੀ ਘਾਹ ਵੀ ਕੱਟਣਾ ਜਾ ਕੇ। ਹੁਣ ਦੇਖਦਾ ਗਰਾਜ ਦੇ ਵਿੱਚ ਮਾਰੀਓ ਕੀ ਕਹਿੰਦਾ ਜਾ ਕੇ ਵੀ ਘਾਹ ਕੱਟਣਾ ਜਾਂ ਨਹੀਂ, ਜਾਂ ਹਾਫ ਡੇ ਕਰਦੇ ਨੇ ਅੱਜ, ਜਿੱਦਾਂ ਵੀ ਕਰਦੇ ਆ। ਹੁਣ ਅਸੀਂ ਬੂਟ ਲਾਹੁਣੇ ਆ, ਬੂਟ ਬਹੁਤ ਔਖੇ ਲਹਿੰਦੇ ਨੇ ਆ, ਲੌਂਗ ਬੂਟ ਨੇ ਯਾਰ, ਨੰਬਰ ਛੋਟਾ, ਬਹੁਤ ਹੀ ਧੱਕੇ ਨਾਲ ਲਾਹੁਣੇ ਪੈਂਦੇ ਨੇ। ਉਹ ਜੋਤ ਨੇ ਲਾਤੇ ਆ, ਹੁਣ ਮੈਂ ਲਾਹੁਣੇ ਨੇ।
ਦੇਖੋ ਕਿੱਦਾਂ ਜਿੱਦਾਂ ਡੰਡੇ ਮਾਰੀ ਜਾਂਦੇ।
ਬਾਕੀ ਅੱਗੇ ਦੀ ਅਪਡੇਟ ਵੀ ਦਿੰਦੇ ਆ ਤੁਹਾਨੂੰ ਜਾ ਕੇ, ਜਿੱਦਾਂ ਦਾ ਅੱਗੇ ਕੰਮ ਮਿਲਦਾ। ਲਓ ਜੀ, ਹੁਣ ਅਸੀਂ ਆ ਗਏ ਦੂਜੇ ਮਕਾਨ 'ਤੇ, ਇਹਦਾ ਵੀ ਕੰਮ ਨਿਬੜ ਗਿਆ। ਹੁਣ ਇੱਥੋਂ ਹੀ ਸਮਾਨ ਚੱਕ ਕੇ ਲੈ ਜਾਣਾ, ਉਹ ਸਮਾਨ ਬਾਹਰ ਕੱਢੀ ਜਾਂਦੇ ਨੇ ਸਾਰਾ, ਬਸ ਇਹ ਵੀ ਚੱਕ ਕੇ ਅਸੀਂ ਗਰਾਜ 'ਚ ਲੈ ਜਾਣਾ। ਬਾਕੀ ਬਚਿਆ ਹੋਇਆ ਸਮਾਨ ਜਿੰਨਾ ਵੀ ਆ ਸਾਰਾ ਮਤਲਬ ਗਰਾਜ 'ਚ ਲੈ ਜਾਣਾ। ਜਿੰਨਾ ਇੱਥੇ ਗੱਤਾ ਵਗੈਰਾ ਵੀ ਉਹ ਸਾਹਮਣੇ ਬਾਹਰ ਕੱਢਿਆ ਪਿਆ, ਗੱਤਾ ਵੀ ਨਹੀਂ ਇੱਥੇ ਛੱਡਣਾ। ਸਭ ਕੁਛ ਮਤਲਬ ਆਪਣੇ ਇੱਥੇ ਵੱਡੇ ਵੱਡੇ ਲਿਫਾਫਿਆਂ ਦੇ ਵਿੱਚ ਪਾ ਕੇ ਉਹ ਚੱਕਣ ਆਉਂਦੇ ਨੇ ਉੱਥੋਂ, ਸਾਰਾ ਉੱਥੇ ਗਰਾਜ ਦੇ ਮੂਹਰੇ ਇਕੱਠਾ ਕਰਨਾ ਹੁੰਦਾ ਸਾਰਾ, ਅਸੀਂ ਚੱਕ ਕੇ ਲਿਜਾਣਾ ਇੱਥੋਂ। ਹੁਣ ਇੱਥੇ ਆਏ ਹਾਂ, ਉੱਥੋਂ ਉੱਥੋਂ ਵਾਲਾ ਕੰਮ ਕਲੀਅਰ ਹੋ ਗਿਆ ਸੀ, ਹੁਣ ਇੱਥੋਂ ਚੱਕ ਕੇ ਲਿਜਾਣਾ, ਉਸ ਤੋਂ ਬਾਅਦ ਗਰਾਜ ਜਾਵਾਂਗੇ, ਫਿਰ ਅਗਲੀ ਵੀਡੀਓ ਅਪਡੇਟ ਦਿੰਦੇ ਤੁਹਾਨੂੰ। ਲਓ ਜੀ, ਦੋ ਵਜ ਚੁੱਕੇ ਨੇ, ਸਾਡੀ ਹੋ ਗਈ ਛੁੱਟੀ। ਹੁਣ ਜਿੰਨਾ ਸੀਗਾ ਸਮਾਨ ਮਤਲਬ ਲਿਫਾਫਿਆਂ ਦੇ ਵਿੱਚ ਪਾ ਲਿਆ, ਗੱਤਾ, ਪਲਾਸਟਿਕ, ਤਾਰਾਂ ਜੋ ਵੀ ਹੈਗਾ ਸਭ ਤਾਰਾਂ ਦੇ ਵਿੱਚ ਲਿਫਾਫਿਆਂ ਦੇ ਵਿੱਚ ਭਰਿਆ ਹੋਇਆ, ਤੁਸੀਂ ਦੇਖ ਹੀ ਸਕਦੇ ਹੋ, ਗੱਡੀ ਭਰ ਲਈ ਆ। ਬਾਕੀ ਜੋ ਬਾਲਟੀਆਂ ਜਿਹੀਆਂ ਆਉਂਦੀਆਂ ਨੇ ਇੱਥੇ, ਬਾਲਟੀਆਂ ਭਰ ਕੇ ਰੱਖੀਆਂ ਨੇ ਮਿੱਟੀ ਦੀਆਂ, ਉਹ ਸਾਹਮਣੇ ਰੱਖੀਆਂ ਹੋਈਆਂ ਦੇਖ ਹੀ ਰਹੇ ਹੋ ਤੁਸੀਂ। ਇਹ ਅਸੀਂ ਹੁਣ ਸੋਮਵਾਰ ਨੂੰ ਚੱਕ ਕੇ ਲਿਜਾਵਾਂਗੇ, ਸੰਡੇ ਦੀ ਸਾਡੀ ਛੁੱਟੀ ਹੁੰਦੀ ਆ, ਸੋਮਵਾਰ ਨੂੰ ਇਹ ਚੱਕ ਕੇ ਲਿਜਾਣੀ। ਫਿਰ ਬਚੀਆਂ ਜਿੰਨਾ ਵੀ ਇੱਟ ਬਚੀ ਹੈ ਜਾਂ ਕੁਛ ਵੀ ਬਚਿਆ ਹੋਇਆ ਸਭ ਚੱਕ ਕੇ ਲਿਜਾਣਾ ਹੁੰਦਾ ਇੱਥੋਂ। ਇੱਥੇ ਕੁਛ ਵੀ ਨਹੀਂ ਛੱਡਣਾ, ਜਾਣੀ ਝਾੜੂ ਵੀ ਇਹਨਾਂ ਦੇ ਮਾਰ ਕੇ ਜਾਣਾ ਹੁੰਦਾ। ਦੇਖੋ ਕਲੀਨ ਕੀਤਾ ਸਾਰਾ, ਝਾੜੂ ਵੀ ਮਰਵਾਉਂਦੇ ਨੇ ਨਾਲ। ਜਿਹੜਾ ਮੇਰਾ ਵੀਰ ਇੰਡੀਆ ਦੇ ਵਿੱਚ ਕੋਈ ਕਹਿੰਦਾ ਵੀ ਇਟਲੀ ਦੇ ਵਿੱਚ ਸਾਨੂੰ ਕੰਮ ਨਹੀਂ ਮਿਲਦਾ, ਕੰਮ ਮਿਲਦੇ ਇੱਦਾਂ ਦੇ ਵੀਰ, ਪਰ ਕਰਨੇ ਪੈਂਦੇ ਨੇ। ਆਪਾਂ ਕਹਿੰਦੇ ਨੇ ਕੰਮ ਮਿਲਿਆ ਨਹੀਂ ਸਾਨੂੰ, ਮਾਲਕ ਨਹੀਂ ਚੰਗਾ ਲੱਗਿਆ ਜਾਂ ਗਾਲਾਂ ਕੱਢਦਾ, ਉਹ ਗਾਲਾਂ ਨਹੀਂ ਕੱਢਦਾ, ਆਪਾਂ ਕੰਮ ਨਹੀਂ ਉੱਥੇ ਵੀਰੇ ਆਪਾਂ ਨੂੰ ਆਉਂਦਾ, ਆਪਾਂ ਨੂੰ ਸਮਝ ਨਹੀਂ ਆਉਂਦੀ, ਠੀਕ ਆ। ਹੁਣ ਆਹ ਗੋਰਾ ਮੇਰੇ ਨਾਲ, ਇਹਨੇ ਇੰਨਾ ਟਾ- ਔਖਾ ਕੰਮ ਨਹੀਂ ਕੀਤਾ, ਪਰ ਕਰਨਾ ਪੈ ਰਿਹਾ। ਹੁਣ ਅੱਜ ਉਹ ਕਹਿ ਰਿਹਾ ਮੇਰੀ, ਕਹਿੰਦਾ ਕਮਰ ਦੁਖਦੀ ਆ, ਠੀਕ ਹੈ ਨਾ? ਕੰਮ ਵੀਰੇ ਸਾਰਾ ਕਰਨਾ ਪਊਗਾ, ਪਰ ਵੀਰ ਮੇਰੇ ਜਿਹੜਾ ਵੀ ਮਤਲਬ ਇੰਡੀਆ ਛੱਡ ਕੇ ਆਉਂਦਾ ਨਾ, ਉਹ ਇੱਥੇ ਮਨ ਲਾ ਕੇ ਕੰਮ ਕਰਿਓ ਆ ਕੇ। ਇਹ ਨਹੀਂ ਕਹਿਣਾ ਵੀ ਸਾਨੂੰ ਕੰਮ ਨਹੀਂ ਮਿਲਿਆ, ਕੰਮ ਮਿਲਦਾ, ਪਰ ਜੇ ਮਿਸਤਰੀ ਦੇ ਨਾਲ ਕੰਮ ਕਰੋਗੇ ਵੀਰੇ, ਇੰਡੀਆ ਦੇ ਵਿੱਚ ਵੀ ਮਿਸਤਰੀ ਨਾਲ, ਪਰ ਇਹਨੇ ਪੰਜ ਸੌ ਰੁਪਏ ਦਿੰਦਾ, ਉਹ ਸਾਰਾ ਦਿਨ ਆਪਣਾ ਲਹੂ ਪੀਂਦਾ ਹਨਾ। ਆਪਾਂ ਇੱਥੇ ਵੀ ਕੰਮ ਕਰਦੇ ਹਾਂ, ਇੱਥੇ ਇਉਂ ਆ ਜੇ ਕੰਮ ਕਰਦੇ ਹਾਂ ਕਲੀਨਿੰਗ ਦਾ, ਪੈਸੇ ਵੀ ਵਧੀਆ ਬਣਦੇ ਨੇ ਵੀਰ ਮੇਰੇ। ਮਨ ਲਾ ਕੇ ਕੰਮ ਕਰੋ। ਇੰਡੀਆ ਛੱਡ ਕੇ ਆਏ, ਫੇਰ ਹੀ ਇੱਥੋਂ ਕੁਛ ਬਣ ਕੇ ਜਾਵਾਂਗੇ ਆਪਾਂ। ਇੰਡੀਆ ਤਾਂ ਹੀ ਛੱਡਦੇ ਆ ਨਾ। ਤਾਂ ਮੇਰਾ ਵੀ ਜੋ ਵੀ ਹੁਣ ਆਊਗਾ ਨਾ, ਤਾਂ ਉਹ ਮਨ ਬਣਾ ਕੇ ਆਇਓ ਵੀ ਆਪਾਂ ਔਖੇ ਕੰਮ ਕਰਨੇ ਆ। ਕੰਮ ਸਾਰੇ ਮਿਲਦੇ ਨੇ, ਕੰਮ ਪਿੱਛੇ ਕੋਈ ਵੀ ਇਦਾਂ ਦੀ ਦਿੱਕਤ ਹੈ ਨਹੀਂ ਵੀਰ ਮੇਰਿਓ। ਲਓ ਜੀ, ਅਸੀਂ ਆਏ ਸੀ ਇਟਲੀ। ਇਟਲੀ ਸਾਡੇ ਕੋਲੇ ਬੈੱਡ ਦੀ ਕਮੀ ਸੀ। ਆ ਸਾਡਾ ਸਿਵਿਆ ਵੀਰ ਵੱਡਾ ਭਾਈ, ਉਹ ਅੱਜ ਅਸੀਂ ਬੈੱਡ ਵੀ ਲਾ ਲਿਆ।
ਉਹ ਵੀ ਪੂਰੀ ਕਰਤੀ ਆਵੇ।
ਆ ਬੈੱਡ ਲਾ ਗਿਆ ਸਾਡਾ।
ਇੱਕ ਹੈਗਾ ਸੀਗਾ।
ਸਰਾਣੇ ਸਾਡੇ ਕੋਲੇ ਪਏ ਨੇ, ਜਾਣੀ ਮਤਲਬ ਸਰਾਣਾ ਅਜੇ ਇੱਕੋ ਹੀ ਯੂਜ਼ ਕੀਤਾ ਸੀ। ਆ ਗੋਰੇ ਕੋਲੇ ਵੀ ਹੈਗਾ ਸਰਾਣਾ। ਦੀਵਾਨ ਬੈੱਡ ਵੀ ਸੀਗਾ, ਇੱਕ ਮੰਜਾ ਵੀ ਸੀ। ਅਲਮਾਰੀ ਸਾਡਾ ਕੱਪ ਬੋਰਡ ਹੈਗਾ ਹੀ ਆ ਉੱਥੇ ਵੱਡਾ ਬਣਿਆ ਹੋਇਆ। ਪਰ ਜਿਹੜੀ ਬੈੱਡ ਦੀ ਕਮੀ ਸੀ, ਉਹ ਅੱਜ ਅਸੀਂ ਪੂਰੀ ਕਰ ਚੁੱਕੇ ਆ। ਬੈੱਡ ਸਾਨੂੰ ਲੱਗ ਗਿਆ। ਬੈੱਡ ਤੇ ਐਨ ਪੂਰਾ ਕੱਲੇ ਕੱਲੇ ਨਜ਼ਾਰੇ ਆ ਸੌਣ ਨੂੰ।
ਸਿੰਗਲ ਸਿੰਗਲ ਇੱਕ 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 ਬੰਦਾ, ਇੱਕ ਇੱਕ ਕਮਰਾ,
ਉਹਦੇ ਕੋਲ ਦੋ ਹੀ ਬੰਦੇ ਤੇ ਦੋ ਕਮਰੇ ਮਿਲ ਗਏ ਆ, ਦੋ ਹੀ ਬਾਥਰੂਮ ਮਿਲੇ ਨੇ, ਕਿਚਨ ਇੱਕ ਆ।
ਦੋ ਕਮਰੇ, ਦੋ ਹੀ
ਠੀਕ ਆ, ਪੂਰਾ ਫੁੱਲ ਨਜ਼ਾਰਾ ਮੇਰੇ ਵੀਰੋ, ਪੂਰਾ ਘੈਂਟ ਨਜ਼ਾਰਾ ਇਟਲੀ ਦਾ।
ਕਮਰੇ ਦਾ।
ਆਹ ਸਾਡਾ ਕੱਪ ਬੋਰਡ ਆ ਜਿਹਦੇ ਵਿੱਚ ਸਾਡਾ ਸਮਾਨ ਪਿਆ। ਆਹ ਦੀਵਾਨ ਬੈੱਡ ਆ ਸਾਡੇ ਛੋਟੇ ਵੀਰ ਗੋਰੇ ਦਾ, ਇੱਕ ਆ ਮੰਜਾ ਵੀ ਗੋਰੇ ਦਾ।
ਇਹ ਗੋਰੇ ਦਾ। ਨਹੀਂ ਨਹੀਂ, ਮੰਜਾ ਨਹੀਂ ਨਹੀਂ, ਇਹ ਬੈੱਡ ਇਹ ਬੰਦਾ ਬੈੱਡ ਹੀ ਆ।
ਇਹ ਦੋ ਜੋੜ ਕੇ ਬੈੱਡ ਬਣ ਸਕਦਾ ਇਹਦਾ ਵੀ। ਵੈਸੇ ਬੈੱਡ ਹੀ ਬਣਦਾ ਇਹ। ਆਪਾਂ ਇੰਡੀਆ ਵਾਲੇ ਤਰੀਕੇ ਨਾਲ ਇਕੱਲੇ ਇਕੱਲੇ ਪੈਣ ਦੀ ਆਦਤ ਪੈ ਜਾਂਦੀ ਆ ਆਪਾਂ ਨੂੰ।
ਨੇ ਕੱਢਿਆ ਹੋਇਆ, ਕੱਢਿਆ ਹੋਇਆ।
ਅਸੀਂ ਇਕੱਲੇ ਇਕੱਲੇ ਪੈਂਦੇ ਸੀ, ਪਰ ਹੁਣ ਅਸੀਂ ਇਕੱਠੇ ਪੈ ਜਾ ਕਰਾਂਗੇ। ਇੱਥੇ ਹੁਣ ਅਸੀਂ ਆਹ ਬੈੱਡ ਆ ਫਿਕਸ ਹੁੰਦਾ ਇੱਥੇ, ਕਿਉਂਕਿ ਇਹਦੀ ਡੈਕੋਰੇਸ਼ਨ ਇਹਦੇ ਨਾਲ ਹੀ ਬਣੀ ਹੋਈ ਆ। ਇਹਨੂੰ ਇੱਥੇ ਹੀ ਛੱਡਤਾ, ਉਹ ਦੂਜੇ ਕਮਰੇ 'ਤੇ ਅਸੀਂ ਬੈੱਡ ਲਾਤਾ। ਆਹ ਟੇਚੀ ਨੇ ਗੋਰੇ ਦੇ ਫਿੱਟ ਕੀਤੇ ਹੋਏ ਨੇ। ਗੋਰਾ ਦੀ ਕਿੱਟ ਵੀ ਨਵੀਂ ਲਿਆਇਆ। ਪਹਿਲਾਂ ਦੋ ਕਿੱਟਾਂ ਸੀਗੀਆਂ ਇਹਦੇ ਕੋਲੇ, ਇਟਾਲੀਅਨ ਦਿੱਤੀਆਂ ਸੀਗੀਆਂ ਦੋ ਕਿੱਟਾਂ, ਉਹ ਪਾੜਤੀਆਂ।
ਉਹਦਾ ਵੀ ਸ਼ਾਇਦ ਪੰਜਾਹ ਦਾ ਵੀ ਸ਼ਾਇਦ
ਗੋਰਾ ਸਮਾਨ ਹੀ ਬੜਾ ਪਾਉਂਦਾ ਉਹ 'ਚ।
ਹਾਂ,
ਮੈਨੂੰ ਕਾਫੀ ਦਾ
ਆਹ ਸਾਡੀ ਕਿਚਨ ਆ। ਅਸੀਂ ਕਦੇ ਕਦੇ ਚਾਹ ਬਣਾ ਲੈਂਦੇ ਹਾਂ, ਬਾਹਲੀ ਤਾਂ ਵੈਸੇ ਬਣਾਉਂਦੇ ਨਹੀਂ,
ਕੱਪੜੇ ਧੋ ਹੋਏ ਹੋਣੇ ਆ, ਕੱਪੜੇ ਲਾਏ।
ਆ ਉਹਦੇ ਸਿੱਟਿਆ ਹੀ ਕੂੜਾ।
ਕਿਉਂਕਿ ਜਲਦੀ ਜਾਣਾ ਹੁੰਦਾ, ਟਾਈਮ ਲੱਗਦਾ ਨਹੀਂ ਹੈਗਾ।
ਇਹ ਆਪਾਂ ਸਿਸਟਮ ਤੁਹਾਨੂੰ ਦੱਸੂਗਾ ਵੀ ਕਿਹੜੇ ਦਿਨ ਕਿਹੜੇ ਦਿਨ ਕਿਹੜਾ ਕੂੜਾ ਜਾਂਦਾ।
ਆਹ ਸਾਨੂੰ ਫਰਿੱਜ ਦਿੱਤੀ ਹੋਈ ਆ, ਉਹ ਸਾਨੂੰ ਵਾਸ਼ਿੰਗ ਮਸ਼ੀਨ ਦਿੱਤੀ ਹੋਈ ਆ ਕੱਪੜੇ ਧੋਣ ਵਾਸਤੇ।
ਅਲੱਗ ਅਲੱਗ। ਇੱਕ ਦਿਨ ਕੱਚ ਜਾਂਦਾ, ਇੱਕ ਦਿਨ ਟੀਨ ਜਾਂਦਾ, ਇੱਕ ਦਿਨ ਪਲਾਸਟਿਕ ਜਾਂਦਾ, ਇੱਕ ਦਿਨ ਗੱਤਾ ਜਾਂਦਾ।
ਸਹੂਲਤਾਂ ਬਹੁਤ ਨੇ। ਬਾਬੇ ਦੀ ਕਿਰਪਾ ਨਾਲ ਵਧੀਆ ਸਹਿਯੋਗ ਮਿਲਿਆ ਸਾਨੂੰ, ਪਰਮਾਤਮਾ ਇਦਾਂ ਹੀ ਬਣਾਈ ਰੱਖੇ।
ਪਰ ਇੱਕ ਬੋਤਲਾਂ ਜਿਹੀ ਪੀਤੀ ਤੇ ਉਹ ਪਿੱਛੋਂ ਹੀ ਕਿੱਟ ਬਣੀ ਉਹ ਇਹ ਵੀ ਬਣੀ।
ਸੀਏ ਵੀਰ ਦਾ ਬਹੁਤ ਬਹੁਤ ਧੰਨਵਾਦ।